ਬਿਲਕੁਲ ਗਲਤ ਹੋਇਆ, ਕਿਸੇ ਵੀ ਤਰ੍ਹਾਂ ਇਹ ਠੀਕ ਨਹੀਂ ਹੋਇਆ, ਕਿਉਂਕਿ ਦੇਖੋ ਜਿਹੜੇ ਸਾਡੇ ਉਹ ਮੁੰਡੇ ਹਾਕੀ ਟੀਮ ਦੇ ਵਿੱਚ ਓਲੰਪਿਕ ਖੇਡਾਂ 'ਚ ਉੱਥੇ ਖੇਡਣ ਗਏ ਨੇ, ਉਹ ਪਿਛਲੇ ਦਿਨਾਂ ਤੋਂ ਕਰ ਰਹੇ ਆ ਕਮਾਲਾਂ। ਸੱਚਮੁੱਚ ਉਹਨਾਂ ਨੇ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ। ਪੰਜਾਹ ਸਾਲ ਬਾਅਦ ਇੰਨਾ ਵਧੀਆ ਪ੍ਰਦਰਸ਼ਨ ਹਾਕੀ ਦੀ ਟੀਮ ਕਰ ਰਹੀ ਹੈ ਤੇ ਉੱਥੇ ਮੁੱਖ ਮੰਤਰੀ ਨੇ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਮਗਰ ਆਵਾਂਗਾ। ਉੱਥੇ ਜਾ ਕੇ ਹੌਸਲਾ ਅਫਜ਼ਾਈ ਕਰਨ ਜਾਣਾ ਸੀ ਭਗਵੰਤ ਮਾਨ ਨੇ। ਕੇਂਦਰ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ, ਗ੍ਰਹਿ ਮੰਤਰਾਲੇ ਨੇ। ਕਿਆ ਇਹ ਇਦਾਂ ਦੀ ਗੱਲ ਆਈ ਵੀ ਵੇਖੋ ਜੀ ਸਿਕਿਉਰਿਟੀ ਦਾ ਵੱਡਾ ਇਸ਼ੂ ਹੈ। ਦੇਖੋ ਮੈਂ ਕਹੂੰਗਾ ਕਾਰਨ ਕੋਈ ਵੀ ਹੋਵੇ, ਇਹ ਗਲਤ ਹੋਇਆ, ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ ਸੀ। ਭਾਵੇਂ ਭਾਜਪਾ ਦੀ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਿਆਸਤ ਦੀ ਟੱਕਰ ਹੈਗੀ ਹੈ, ਪਰ ਇਹਦੇ ਬਾਵਜੂਦ ਵੀ ਜਾਣ ਦੇਣਾ ਚਾਹੀਦਾ ਸੀਗਾ। ਦੇਖੋ ਪੂਰੇ ਦੇਸ਼ ਦਾ ਉਹ ਗੱਭਰੂ ਮਾਣ ਵਧਾ ਰਹੇ ਨੇ। ਇੱਥੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਉਹ ਜਿਹੜੇ ਮੁੰਡੇ ਉੱਥੇ ਖੇਡਣ ਗਏ ਨੇ, ਉੱਨੀ ਜਣਿਆਂ ਦੀ ਟੀਮ ਹੈ ਜਿਹਦੇ ਵਿੱਚੋਂ ਦਸ ਪੰਜਾਬੀ ਨੇ ਤੇ ਜਿਹੜਾ ਹਾਕੀ ਦੀ ਟੀਮ ਦਾ ਕਪਤਾਨ ਹੈ ਹਰਮਨਪ੍ਰੀਤ ਸਿੰਘ, ਉਹ ਵੀ ਪੰਜਾਬੀ ਹੈ। ਔਰ ਉਹਨਾਂ ਨੇ ਜਿਸ ਤਰੀਕੇ ਨਾਲ ਕੱਲ੍ਹ ਵੀ ਕਮਾਲ ਦੀ ਖੇਡ ਦਿਖਾਈ ਹੈ, ਹੁਣ ਉਹ ਫਾਈਨਲ 'ਚ ਨੇ ਤੇ ਉਹ ਮੈਚ ਦੇਖਣ ਮੁੱਖ ਮੰਤਰੀ ਨੇ ਜਾਣਾ ਸੀ, ਤਾਂ ਮੈਨੂੰ ਲੱਗਦਾ ਜਾਣ ਦਿੱਤਾ ਜਾਣਾ ਚਾਹੀਦਾ ਸੀ। ਇਹਨਾਂ ਦੀ ਆਪਸੀ ਕੋਈ ਖਹਿਬਾਜੀ ਹੈ, ਕੋਈ ਸਿਆਸੀ ਕਿੜਾਂ ਨੇ, ਉਹਦੀ ਭੇਟ ਖਿਡਾਰੀਆਂ ਨੂੰ ਨਹੀਂ ਚੜਾਉਣਾ ਚਾਹੀਦਾ। ਮੈਨੂੰ ਲੱਗਦਾ ਕਿ ਉਹ ਜਿਹੜੇ ਖਿਡਾਰੀ ਗਏ ਨੇ ਉਹਨਾਂ ਦੇ ਮਗਰ ਜੇ ਮੁੱਖ ਮੰਤਰੀ ਜਾਣਾ ਚਾਹੁੰਦੇ ਸੀ ਤਾਂ ਬੜੀ ਵਧੀਆ ਗੱਲ ਹੈ। ਉਸ ਤੋਂ ਬਾਅਦ ਭਗਵੰਤ ਮਾਨ ਨੇ ਉਹਨਾਂ ਦੇ ਨਾਲ ਫੋਨ ਤੇ ਗੱਲ ਕੀਤੀ, ਚਲੋ ਉਹਨਾਂ ਨੂੰ ਹੌਸਲਾ ਦਿੱਤਾ, ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਆਪ ਏਅਰਪੋਰਟ ਤੋਂ ਲੈਣ ਆਵਾਂਗਾ। ਠੀਕ ਕੀਤਾ। ਦੇਖੋ ਇਹ ਵੀ ਕੁਝ ਲੋਕ ਕਹਿ ਰਹੇ ਨੇ ਕਿ ਭਗਵੰਤ ਮਾਨ ਸਿਆਸਤ ਕਰ ਰਿਹਾ ਹੈ, ਇਹ ਤਾਂ ਭਗਵੰਤ ਮਾਨ ਸਿਆਸਤ ਖੇਡ ਰਿਹਾ ਹੈ। ਦੇਖੋ ਇਹ ਹੋ ਸਕਦਾ ਕਿ ਸਿਆਸਤੀ ਬੰਦੇ ਸਿਆਸਤਾਂ ਕਰਦੇ ਨੇ, ਪਰ ਇਹੋ ਜਿਹੀ ਜੇ ਕੋਈ ਸਿਆਸਤ ਵੀ ਕਰਦਾ ਕਿ ਖਿਡਾਰੀਆਂ ਦੇ ਮਗਰ ਜਾਣਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਜਾਂ ਦੇਸ਼ ਦੀਆਂ ਖੇਡਾਂ ਨੂੰ ਉਤਸ਼ਾਹਿਤ ਕਰਨਾ, ਇਹੋ ਜਿਹੀ ਸਿਆਸਤ ਵੀ ਕੋਈ ਮਾੜੀ ਨਹੀਂ ਹੈ। ਜੇ ਕੋਈ ਕਰਦਾ ਤਾਂ ਕਰ ਲੈਣ ਦਿਓ। ਦੇਖੋ ਸਿਆਸਤਾਂ ਇੱਥੇ ਘਟੀਆ ਪੱਧਰ ਦੀਆਂ ਵੀ ਖੇਡੀਆਂ ਜਾ ਰਹੀਆਂ ਨੇ। ਜਿਹੜੀ ਪਹਿਲਾਂ ਸਿਆਸਤ ਇਸ ਦੇਸ਼ 'ਚ ਹੋ ਰਹੀ ਹੈ ਉਹ ਕਿਹੜਾ ਚੱਜ ਦੀ ਸੁਲੱਖਣੀ ਸਿਆਸਤ ਹੋ ਰਹੀ ਹੈ। ਸਾਰੀਆਂ ਪਾਰਟੀਆਂ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਜਿਹੜੀ ਸਿਆਸਤ ਤੇ ਜਿਹੜੇ ਤਰੀਕਿਆਂ ਵਾਲੀ ਸਿਆਸਤ ਖੇਡੀ ਜਾ ਰਹੀ ਹੈ ਉਹ ਜ਼ਿਆਦਾਤਰ ਵੋਟ ਸਿਆਸਤ ਹੈ, ਸਿਰਫ ਲੋਕਾਂ ਨੂੰ ਲੁਭਾਉਣ ਵਾਲੀ ਸਿਆਸਤ ਹੈ। ਉਹਦੇ ਵਿੱਚ ਜੇ ਕੋਈ ਸਿਆਸਤ ਕਰਕੇ ਵੀ ਕੁਛ ਚੰਗਾ ਨਿਕਲਦਾ ਤਾਂ ਉਹ ਕੋਈ ਮਾੜੀ ਗੱਲ ਨਹੀਂ ਗੀ। ਹਰ ਗੱਲ ਤੇ ਸਿਰਫ ਟੰਗਾਂ ਨਹੀਂ ਅੜਾਉਣੀਆਂ ਚਾਹੀਦੀਆਂ। ਮੈਂ ਵੀ ਆਮ ਆਦਮੀ ਪਾਰਟੀ ਜਿੱਥੇ ਗਲਤ ਕਰਦੀ ਪਈ ਹੈ, ਠੋਕ ਵਜਾ ਕੇ ਉਹਦੇ ਤੇ ਸਵਾਲ ਖੜਾ ਕਰਦਾ ਵੀ ਆਹ ਗਲਤ ਹੋ ਰਿਹਾ ਹੈ, ਐ ਨਹੀਂ ਹੋਣਾ ਚਾਹੀਦਾ। ਉਹ ਸੱਤਾ 'ਚ ਨੇ, ਸੱਤਾ ਦੇ ਉੱਪਰ ਸਵਾਲ ਹੋਣੇ ਚਾਹੀਦੇ ਨੇ। ਪਰ ਜਿੱਥੇ ਲੱਗਦਾ ਕਿ ਗਲਤ ਹੋਇਆ ਭਗਵੰਤ ਮਾਨ ਦੇ ਨਾਲ, ਕੇਂਦਰ ਨੂੰ ਜਾਣ ਦੇਣਾ ਚਾਹੀਦਾ ਸੀ, ਉੱਥੇ ਉਹਨੂੰ ਗਲਤ ਹੀ ਕਵਾਂਗੇ। ਦੇਖੋ, ਪੰਜਾਬ ਦੇ ਬਹੁਤ ਸਾਰੇ ਇਸ਼ੂ ਨੇ, ਕੇਂਦਰ ਸਰਕਾਰ ਨੂੰ ਜਾਂ ਭਾਜਪਾ ਨੂੰ ਲੱਗਦਾ ਉਹਨਾਂ ਮੁੱਦਿਆਂ ਤੇ ਬੋਲ ਰਹੇ ਨੇ, ਕੋਈ ਅਸੀਂ ਕੋਈ ਉਹਦੀ ਵਿਰੋਧਤਾ ਨਹੀਂ ਕਰਾਂਗੇ, ਉਹਨੂੰ ਗਲਤ ਕਿਹਾ ਨਹੀਂ ਜਾ ਸਕੂਗਾ, ਪਰ ਨਾਲ ਦੀ ਨਾਲ ਉਹਨਾਂ ਨੂੰ ਆਪਣੇ ਗਿਰੇਬਾਨ 'ਚ ਵੀ ਝਾਕਣਾ ਚਾਹੀਦਾ। ਹੁਣ ਜੋ ਭਾਰਤ ਦੇ ਵਿੱਚ ਇਸ ਟਾਈਮ ਜਿੰਨਾ ਕੁਝ ਹੋ ਰਿਹਾ ਹੈ, ਉਹਦੇ ਤੇ ਜਿਹੜੀ ਸਿਆਸਤ ਭਾਜਪਾ ਖੇਡਦੀ ਹੈ, ਉਹਦੇ ਤੇ ਵੀ ਸਵਾਲ ਉੱਠਣੇ ਚਾਹੀਦੇ ਨੇ। ਮੈਨੂੰ ਇਹ ਲੱਗਦਾ ਕਿ ਇਹ ਗਲਤ ਹੋਇਆ, ਭਗਵੰਤ ਮਾਨ ਨੂੰ ਉੱਥੇ ਜਾਣ ਦਿੱਤਾ ਜਾਣਾ ਚਾਹੀਦਾ ਸੀ, ਉਹਦੇ ਨਾਲ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਹੋਣੀ ਸੀ, ਅੱਗੇ ਤੋਂ ਵੀ ਜਿਹੜਾ ਉਤਸ਼ਾਹ ਮਿਲਣਾ ਸੀ। ਹੁਣ ਤੁਸੀਂ ਦੇਖੋ ਕਿ ਵਿਸ਼ਵ ਗੁਰੂ ਵਿਸ਼ਵ ਗੁਰੂ ਦੇ ਨਾਅਰੇ ਭਾਜਪਾ ਲਾਉਂਦੀ ਹੈ, ਪਰ ਅਸੀਂ ਖੜੇ ਕਿੱਥੇ ਆ? ਓਲੰਪਿਕ ਖੇਡਾਂ ਦੇ ਵਿੱਚ ਪਤਾ ਲੱਗਦਾ ਵੀ ਵਿਸ਼ਵ ਗੁਰੂ ਅਸਲ 'ਚ ਬਣ ਕੌਣ ਰਿਹਾ ਤੇ ਫੋਕੇ ਨਾਅਰੇ ਕੌਣ ਲਾ ਰਿਹਾ। ਭਾਈ ਸਾਹਿਬ ਜਗਮੀਤ ਜੀ, ਓਲੰਪਿਕ ਖੇਡਾਂ ਦੇ ਵਿੱਚ ਇਹੋ ਜਿਹੇ ਵੀ ਦੇਸ਼ ਨੇ ਜਿਹੜੇ ਲਗਭਗ ਪੰਜਾਹ ਪੰਜਾਹ ਤਮਗੇ ਜਿੱਤ ਚੁੱਕੇ ਨੇ, ਅਗਲੇ ਪੱਚੀ ਪੱਚੀ ਤਮਗੇ ਸੋਨੇ ਦੇ ਜਿੱਤ ਚੁੱਕੇ ਨੇ, ਤੇ ਅਸੀਂ ਝੁੱਗੇ ਚੋਂ ਦੋ ਤਿੰਨ ਤਮਗੇ ਜਿੱਤੇ ਨੇ, ਸੋਨੇ ਦਾ ਗੋਲਡ ਮੈਡਲ ਇੱਕ ਵੀ ਨਹੀਂ ਅਜੇ ਤੱਕ ਸਾਡੇ ਕੋਲ। ਅਸੀਂ ਭਾਜਪਾ ਕਹਿੰਦੀ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਸ਼ਰਮ ਆਉਣੀ ਚਾਹੀਦੀ ਹੈ ਬੀਜੇਪੀ ਨੂੰ ਇਹੋ ਜਿਹੀ ਝੂਠੀ ਸਿਆਸਤ ਕਰਦੇ ਹੋਇਆਂ। ਵਿਸ਼ਵ ਗੁਰੂ ਜੇ ਤੁਸੀਂ ਬਣਨਾ ਤਾਂ ਉਹ ਪਤਾ ਲੱਗਦਾ ਕਾਰਗੁਜ਼ਾਰੀ ਤੋਂ। ਤੁਸੀਂ ਪਾਰਲੀਮੈਂਟ 'ਚ ਕਹਿੰਦੇ ਹੋ ਵੀ ਅਸੀਂ ਪਚਾਸੀ ਕਰੋੜ ਲੋਕਾਂ ਨੂੰ ਆਟਾ ਦਾਲ ਦੇ ਰਹੇ ਹਾਂ, ਕੇਂਦਰ ਸਰਕਾਰ ਕਹਿੰਦੀ ਹੈ। ਜੇਕਰ ਤੁਸੀਂ ਅਜੇ ਤੱਕ ਲੋਕਾਂ ਨੂੰ ਆਤਮ ਨਿਰਭਰ ਹੀ ਨਹੀਂ ਕਰ ਸਕੇ, ਪਚਾਸੀ ਕਰੋੜ ਨੂੰ ਆਟਾ ਦਾਲ ਤੁਸੀਂ ਦੇ ਰਹੇ ਹੋ, ਉਹਨਾਂ ਨੂੰ ਰੁਜ਼ਗਾਰ ਨਹੀਂ ਦੇ ਸਕੇ, ਆਤਮ ਨਿਰਭਰ ਨਹੀਂ ਬਣਾ ਸਕੇ, ਵਿਸ਼ਵ ਗੁਰੂ ਤੁਸੀਂ ਛੱਕੂ ਬਣਨਾ। ਹੁਣ ਤੁਸੀਂ ਦੇਖੋ, ਜਿਹੜੇ ਦੇਸ਼ ਤਾਂ ਸੱਠ ਸੱਠ ਤਮਗਿਆਂ ਨੂੰ ਪਹੁੰਚ ਗਏ ਨੇ ਓਲੰਪਿਕ ਖੇਡਾਂ 'ਚ, ਉਹ ਇਹਨਾਂ ਜਿੰਨੀਆਂ ਫੂਟਾਂ ਨਹੀਂ ਮਾਰਦੇ ਪਏ। ਅਸੀਂ ਫੋਕੇ ਪਟਾਕਿਆਂ ਵਾਲੇ ਆ, ਸਾਡੀ ਜਵਾਨੀ 'ਚ ਕੋਈ ਕਮੀ ਨਹੀਂ, ਸਾਡੇ ਦੇਸ਼ ਦੇ ਲੋਕਾਂ ਦੀ ਮਿਹਨਤ 'ਚ ਕੋਈ ਕਮੀ ਨਹੀਂ। ਗੰਦੀਆਂ ਸਿਆਸਤਾਂ ਤੇ ਗੰਦੇ ਰਾਜਨੀਤਿਕ ਪ੍ਰਬੰਧ ਨੇ ਸਾਨੂੰ ਡੋਬ ਕੇ ਰੱਖਿਆ ਅੱਜ ਤੱਕ। ਔਰ ਦੁਨੀਆ ਹੱਸਦੀ ਆ ਜਦੋਂ ਜਦੋਂ ਮੁਕਾਬਲਾ ਹੁੰਦਾ, ਕਿਸੇ ਵੀ ਤਰ੍ਹਾਂ ਦਾ ਮੁਕਾਬਲਾ, ਟੈਕਨੋਲੋਜੀ ਦਾ ਟੈਕਨੋਲੋਜੀ ਦਾ ਮੁਕਾਬਲਾ ਦੇਖ ਲਓ, ਕਿੱਥੇ ਚਾਈਨਾ, ਕਿੱਥੇ ਜਾਪਾਨ, ਕਿੱਥੇ ਅਮਰੀਕਾ, ਕਿੱਥੇ ਫਰਾਂਸ ਤੇ ਕਿੱਥੇ ਅਸੀਂ। ਹੈਂ ਅਸੀਂ ਅਜੇ ਮਤਲਬ ਕਿ ਮੂਤ ਪੀਣ ਦੀਆਂ ਗੱਲਾਂ ਕਰਦੇ ਫਿਰਦੇ ਹਾਂ, ਅਜੇ ਅਸੀਂ ਗੋਹਾ ਖਾਣ ਦੀਆਂ ਗੱਲਾਂ ਕਰਦੇ ਫਿਰਦੇ ਹਾਂ। ਔਰ ਅਸੀਂ ਦੇਖੋ, ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦਾ, ਪਰ ਮੈਂ ਕਹਿੰਦਾ ਕਿ ਜਦੋਂ ਅਸੀਂ ਇਸ ਪੱਧਰ ਤੇ ਖੜੇ ਹਾਂ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ ਅਸੀਂ ਦੂਜੇ ਮੁਲਕਾਂ ਦੇ ਮੂੰਹ ਵੱਲ ਵੇਖਦੇ ਹਾਂ ਤੇ ਵਿਸ਼ਵ ਗੁਰੂ ਦੇ ਨਾਰੇ, ਓਲੰਪਿਕ ਖੇਡਾਂ ਦੇ ਵਿੱਚ ਜਿਹੜੇ ਤਮਗੇ ਆ ਰਹੇ ਨੇ ਨਾ, ਉਹ ਪੋਲ ਖੋਲ ਰਹੇ ਨੇ ਵੀ ਵਿਸ਼ਵ ਗੁਰੂ ਕੌਣ ਹੈ। ਭਾਈ ਸਾਹਿਬ, ਵਿਸ਼ਵ ਗੁਰੂ ਫਰਾਂਸ, ਜਾਪਾਨ ਜਿਹੜੇ ਸਭ ਤੋਂ ਅੱਗੇ ਚੱਲ ਰਹੇ ਨੇ, ਚਾਈਨਾ ਜਿਹੜੇ ਅੱਗੇ ਚੱਲ ਰਹੇ ਨੇ। ਅਸੀਂ ਉਹਨਾਂ ਨਾਲੋਂ ਕਿੰਨਵੇਂ ਸਥਾਨ ਤੇ ਆ ਪਤਾ? ਉਹਨਾਂ ਨਾਲੋਂ ਪਹਿਲੇ ਪੰਜਾਹਾਂ ਦੇ ਵਿੱਚ ਵੀ ਅਸੀਂ ਟਿਕਦੇ ਨਹੀਂ ਪਏ। ਠੀਕ ਹੈ, ਸਾਡਾ ਰਾਜਨੀਤਿਕ ਪ੍ਰਬੰਧ ਇਹ ਆ। ਅਸੀਂ ਵਿਸ਼ਵ ਗੁਰੂ, ਡਿਜੀਟਲ ਇੰਡੀਆ, ਅਸੀਂ ਫਲਾਣ, ਅਸੀਂ ਢਿਮਕ, ਸਿਰਫ ਪਾਡੀਆਂ ਮਾਰਨ ਚ ਅਸੀਂ ਵਿਸ਼ਵ ਗੁਰੂ ਆ। ਸਾਡੇ ਸਿਸਟਮ ਨੇ, ਸਾਡੀਆਂ ਸਰਕਾਰਾਂ ਨੇ ਅੱਜ ਤੱਕ ਪਾਡੀਆਂ ਮਾਰੀਆਂ ਨੇ, ਹਵਾ ਕੀਤੀ ਹੈ, ਫੋਕੇ ਨਾਰੇ ਲਾਏ ਨੇ, ਤੇ ਜਿਨ੍ਹਾਂ ਨੇ ਹਵਾ ਨਹੀਂ ਕੀਤੀ, ਨਜਾਇਜ਼ ਫੂਟਾਂ ਨਹੀਂ ਮਾਰੀਆਂ, ਉਹ ਗਏ ਬਹੁਤ ਉੱਚੇ। ਅਗਲੇ ਸਮੁੰਦਰ ਦੇ ਵਿੱਚ ਸੜਕਾਂ ਬਣਾਈ ਬੈਠੇ ਨੇ, ਅਗਲੇ ਤਾਂ ਚੰਨ ਤੇ ਪਲਾਟ ਕੱਟੀ ਜਾਂਦੇ ਨੇ, ਤੇ ਅਸੀਂ ਅਜੇ ਨਿੱਕੇ ਨਿੱਕੇ ਅੰਧ ਵਿਸ਼ਵਾਸਾਂ ਦੇ ਵਿੱਚੋਂ ਵੀ ਦੇਸ਼ ਨੂੰ ਬਾਹਰ ਨਹੀਂ ਕੱਢ ਸਕੇ, ਤੇ ਅਸੀਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੇ ਹਾਂ। ਮੈਨੂੰ ਇਹ ਲੱਗਦਾ ਕਿ ਜੇਕਰ ਆਮ ਆਦਮੀ ਪਾਰਟੀ ਦਾ ਦਾ ਮੁੱਖ ਮੰਤਰੀ ਭਗਵੰਤ ਮਾਨ ਜਾ ਰਿਹਾ ਸੀ ਉੱਥੇ, ਪੰਜਾਬ ਦਾ ਮੁੱਖ ਮੰਤਰੀ ਹੈ ਉਹ, ਤਾਂ ਉਹਨੂੰ ਜਾਣ ਦੇਣਾ ਚਾਹੀਦਾ ਸੀ, ਉਹਨੂੰ ਰੋਕਣਾ ਨਹੀਂ ਚਾਹੀਦਾ ਸੀ, ਟੰਗਾਂ ਨਹੀਂ ਅਡਾਉਣੀਆਂ ਚਾਹੀਦੀਆਂ ਸੀ, ਉਹਦਾ ਰਾਹ ਨਹੀਂ ਰੋਕਣਾ ਚਾਹੀਦਾ ਸੀ। ਕੇਂਦਰ ਸਰਕਾਰ ਨੂੰ ਮਨਜ਼ੂਰੀ ਦੇਣੀ ਚਾਹੀਦੀ ਸੀ ਤਾਂ ਕਿ ਉੱਥੇ ਜਾ ਕੇ ਉਹ ਭਾਰਤ ਦੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰ ਸਕਦਾ। ਗੱਲ ਇੱਥੇ ਨਹੀਂ ਗੀ, ਮੰਨ ਲਓ ਕਿਸੇ ਨੂੰ ਕੋਈ ਗੇਮ ਪਸੰਦ ਆ, ਭਾਵੇਂ ਉਹ ਮੁੱਖ ਮੰਤਰੀ ਹੈ, ਭਾਵੇਂ ਮੈਂ ਆ, ਭਾਵੇਂ ਤੁਸੀਂ ਹੋ, ਆਪਾਂ ਨੂੰ ਕੋਈ ਗੇਮ ਪਸੰਦ ਆ, ਐਜ਼ ਏ ਦਰਸ਼ਕ ਆਪਾਂ ਕਿਤੇ ਗੇਮ ਵੇਖਣ ਜਾਣਾ ਚਾਹੁੰਦੇ ਆ, ਫਿਰ ਕੀ ਇਹ ਜਮਹੂਰੀ ਰਾਈਟ ਨਹੀਂਗਾ? ਕੀ ਇਹ ਡੈਮੋਕ੍ਰੈਟਿਕ ਰਾਈਟ ਨਹੀਂਗਾ? ਕੀ ਉਹਨੂੰ ਨਾ ਜਾਣ ਦੇਣਾ ਇਹ ਡੈਮੋਕ੍ਰੈਟਿਕ ਰਾਈਟਸ ਦੀ ਉਲੰਘਣਾ ਨਹੀਂ ਗੀ? ਉਲੰਘਣਾ ਸ਼ਰੇਆਮ। ਕੇਂਦਰ ਸਰਕਾਰ ਜੋ ਮਰਜ਼ੀ ਕਹੀ ਜਾਵੇ, ਉਹਨਾਂ ਕੋਲ ਸੌ ਬਹਾਨੇ ਨੇ, ਪਰ ਇਹ ਗਲਤ ਹੋਇਆ ਜਗਮੀਤ ਜੀ।